ਉਹਨਾਂ ਪਰਨਾ ਵਿੱਚ ਜਾ ਕੇ ਕੁਝ ਏਜੰਟ ਜਿਹੜੇ ਹੈਗੇ ਆ ਉਹਨਾਂ ਨੂੰ ਗੁੰਮਰਾਹ ਕਰਕੇ ਠੋਠਾ ਤਾਸਾ ਦੇ ਕੇ ਵੀ ਤੁਹਾਨੂੰ 80000 ਰੁਪਈਆ ਅਸੀਂ ਮਹੀਨੇ ਦੀ ਤਨਖਾਹ ਦੇਵਾਂਗੇ ਤੂੰ ਮਾਰਕਟ 'ਚ ਤੁਹਾਨੂੰ ਵੇਚ ਦਿੰਨੇ ਆ ਤੈਨੂੰ ਸਾਊਦੀ ਅਰਬ 'ਚ ਵੇਚ ਦਿੰਨੇ ਆ ਸੋ ਗਰੀਬ ਜਿਹੜਾ ਹੈਗਾ ਉਹਦੇ ਮਨ 'ਚ ਹੁੰਦਾ ਵੀ ਚਲੋ ਮੇਰਾ ਪਰਿਵਾਰ ਜਿਹੜਾ ਹੈ ਉਹਦਾ ਰੋਟੀ ਪਾਣੀ ਚੱਲ ਜਾਊਗਾ ਉਦੇ ਨਾਲ 4 ਪੈਸੇ ਜਿਹੜੇ ਹੈਗੇ ਆ ਉਹਦੇ ਬੱਚਿਆਂ ਦੇ ਵਾਸਤੇ ਉਹਨਾਂ ਨੂੰ ਪੜਾ ਲਾਂਗੇ ਜਾਂ ਕੁਝ ਘਰ ਦੇ ਖਰਚੇ ਵਾਸਤੇ ਤੋ ਭੇਜ ਦਿੰਦੇ ਆ ਪਰ ਉੱਥੇ ਜੋ ਹੁੰਦਾ ਉਹ ਆਪਾਂ ਲਗਾਤਾਰ ਦੇਖਦੇ ਰਹੇ ਅੱਗੇ ਵੀ ਤੁਹਾਨੂੰ ਇਸ ਵਿਸ਼ੇ ਦੇ ਉੱਤੇ ਜਾਣਕਾਰੀਆਂ ਦਿੱਤੀਆਂ ਤੋ ਤਕਰੀਬਨ 90 ਤੋਂ ਵੱਧ ਜਿਹੜੀਆਂ ਲੜਕੀਆਂ ਸੀ ਮਾਸਕਟ ਅ ਅਮਾਨ ਜਾਂ ਜਿਹੜੇ ਹੈ ਸਾਊਦੀ ਅਰਬ ਜਾਂ ਵੱਖ-ਵੱਖ ਮੁਲਕਾਂ ਜੋ ਉਹ ਵਾਪਸ ਆ ਚੁੱਕੀਆਂ ਤੋ ਇਹ ਤਿੰਨੋ ਲੜਕੀਆਂ ਹੁਣ ਫਿਰ ਕੁਝ ਦਿਨਾਂ ਦੇ ਵਿੱਚ ਵਾਪਸ ਆਈਆਂ ਜਿਹਦੇ ਤੇ ਇੱਕ ਲੜਕੀ ਸਾਊਦੀ ਅਰਬ ਤੋਂ ਦੋ ਲੜਕੀਆਂ ਜਿਹੜੀਆਂ ਹੈ ਮਾਸਕਰਟ ਤੋਂ Oman ਤੋਂ ਜਿਹੜੀਆਂ ਹੈਗੀਆਂ ਉਹ ਵਾਪਸ ਆਈਆਂ ਤੋ ਇਹਨਾਂ ਦੇ ਪਰਿਵਾਰਾਂ ਦੀ ਜਿਹੜੀ ਹੈਗੀ ਹੈ ਜਿੱਥੇ ਅ ਏਜੰਟਾਂ ਨੇ ਲੁੱਟ ਕੀਤੀ ਇਤੋਂ ਜ਼ਕਰ ਕੇ ਵਾਪਸ ਲਾਉਣ ਵਾਸਤੇ ਵੀ ਪੈਸੇ ਲਾ ਲਏ ਪਰ ਫਿਰ ਵੀ ਉਹਨਾਂ ਨੂੰ ਵਾਪਸ ਨਾ ਭੇਜਿਆ ਜਦੋਂ ਸਾਡੇ ਕੋਲ ਕੰਪਲੇਂਟ ਆਈ ਤੇ ਬਾਕੀਆਂ ਜਿਹੜੀਆਂ ਹੈਗੀਆਂ ਉਹਨਾਂ ਨੇ ਇਹ ਬਾਪੂ ਸਾਹਿਬ ਕਰ ਰਹੇ ਆਇਆ ਇਹਨਾਂ ਨੂੰ ਅਸੀਂ ਪਰਿਵਾਰ ਨੂੰ ਵਧਾਈ ਦਿੰਨੇ ਕਿ ਆਪਣੇ ਬੱਚਿਆਂ ਚ ਵਾਪਸ ਆ ਗਏ ਪਰ ਅਸੀਂ ਸਮਾਜ ਨੂੰ ਇਹਦੀ ਦੁਹਾਈ ਦਿੰਨੇ ਆ ਵੀ ਤੁਸੀਂ ਇਹ ਕੰਮ ਨਾ ਕਰੋ ਪੈਸਿਆਂ ਦੀ ਜਿਹੜੀ ਹੈਗੀ ਇਹਨਾਂ ਮੁਲਕਾਂ 'ਚ ਨਾ ਭੇਜੋ ਜਿੱਥੇ ਲੜਕੀਆਂ ਦੀ ਕਦਰ ਨਹੀਂ ਜਿੱਥੇ ਲੜਕੀਆਂ ਦਾ ਸਨਮਾਨ ਨਹੀਂ ਜਿੱਥੇ ਲੜਕੀਆਂ ਸੁਰੱਖਿਅਤ ਨਹੀਂ ਸੋ ਅੱਜ ਜਿੰਨੀਆਂ ਵੀ ਲੜਕੀਆਂ ਵਾਪਸ ਆਈਆਂ ਸਾਰੀਆਂ ਇਹਨਾਂ ਮੁਲਕਾਂ ਦੇ ਵਿੱਚੋਂ ਹੀ ਵਾਪਸ ਆਈਆਂ ਸੋ ਇਸ ਕਿਹਾ ਨੇ ਕਿ ਹਾ ਗਰੀਬੀ ਆ ਕਈ ਬਰਾ ਸੋਚਦੇ ਆ ਗਮਰਾਹ ਹੋ ਜਾਂਦੇ ਆ ਤੁਹਾਨੂੰ ਇਹ ਦੱਸਣ ਦਾ ਮਤਲਬ ਵੀ ਇਹੀ ਆ ਕਿ ਇਹ ਗੱਲ ਲੋਕਾਂ ਵਿੱਚ ਜਾਵੇ ਕਿ ਦੇ ਕੋਈ ਸਾਨੂੰ ਏਜੰਟ ਜਿਹੜਾ ਹੈ ਜਾਂ ਤਾਂ ਉਹ ਰੈਕੋਗਨਾਈਜ਼ ਹੋਵੇ ਰਜਿਸਟਰਡ ਹੋਵੇ ਉਹਦੀ ਜਿਹੜਾ ਹੈ ਆਫਿਸ ਉਹਦਾ ਹੋਵੇ ਸੋ ਉਹ ਉਹਦੇ ਨਾਲ ਹੀ ਫਿਰ ਵੀ ਜਿਹੜਾ ਹੈਗਾ ਵਰਕ ਪਰਮਿਟ ਤੇ ਜਾਓ ਤਾਂ ਜਿਹੜਾ ਹੈ ਉਹਦੀ ਬਿਨਾ ਜਿਹੜਾ ਹੈਗਾ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਏਜੰਟ ਬਣ ਕੇ ਇੱਕ ਦੂਸਰੇ ਕੋ ਪੈਸੇ ਖਾ ਲੈਂਦੇ ਆ 2 ਮਹੀਨੇ ਦੇ ਵਾਸਤੇ ਦੁਬਈ ਲੈ ਜਾਂਦੇ ਆ ਜਿੱਦੇ ਤੇ 5-7000 ਰੁਪਏ ਖਰਚ ਹੁੰਦਾ ਉਸੇ ਕੋਈ ਨਾ ਕੋਈ ਉਸੇ ਜਿਹੜਾ ਹੈਗਾ ਘਰ ਇਹੋ ਜਿਹਾ ਭਾਲਦੇ ਆ ਜਿਹਨੂੰ ਬੰਦੇ ਦੀ ਲੋਡ ਹੁੰਦੀ ਹੈ ਤੇ ਉਹਨੂੰ ਉਹਦੇ ਕੋ ਪੈਸੇ ਲੈ ਕੇ ਲੜਕੀਆਂ ਨੂੰ ਉਹਨਾਂ ਦੇ ਨਾਲ ਭੇਜ ਦਿੰਦੇ ਆ ਫਿਰ ਹੋਰ ਉਹਨਾਂ ਨੇ ਤੇ ਪੈਸੇ ਦਿੱਤੇ ਹੁੰਦੇ ਆ ਪੈਸੇ ਏਜੰਟ ਖਾ ਜਾਂਦਾ ਤੇ ਜਦੋਂ ਇਹਨਾਂ ਨੂੰ ਤਨਖਾਹ ਨਹੀਂ ਮਿਲਦੀ ਤੇ ਫਿਰ ਜਿਹੜਾ ਗਰੀਬ ਆ ਉਹ ਕਰੇ ਕੀ ਕੋਥੇ ਨਾਲ ਕਟਮਰ ਵੀ ਹੁੰਦੀ ਹੈ ਹੰਸਾ ਵੀ ਹੁੰਦੀ ਹੈ ਹਰ ਤਰ੍ਹਾਂ ਦੇ ਜਿਹੜੇ ਹੈਗੇ ਆ ਇਹ ਉਹਨਾਂ ਦਾ ਜਿਹੜਾ ਕਰੋਬ ਆ ਇਹ ਲੜਕੀਆਂ ਜਲਦੀਆਂ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀਆਂ ਬੱਚੀਆਂ ਨੇ ਨਾ ਮਲਕਾਂ ਦੇ ਵਿੱਚ ਨਾ ਭੇਜੋ ਤੇ ਭੇਜੋ ਤਾਂ ਉਹ ਜਿਹੜੇ ਹੈਗੇ ਆ ਵਧੀਆ ਏਜੰਟ ਜਿਹੜੇ ਤੁਹਾਨੂੰ ਜਿਹੜੇ ਏਜੰਟਾਂ ਰਾਹੀਂ ਏਜੰਸੀ ਰਾਹੀਂ ਇਹ ਸਰਕਾਰ ਦੇ ਰਾਹੀਂ ਜਿਹੜੇ ਜਿਹੜੀਆਂ ਏਜੰਸੀਆਂ ਹਨ ਰਹੀ ਜਿਹੜਾ ਬੰਦਾ ਜਾਂਦਾ ਉਹਦਾ ਜਿਹੜੀ ਹੈ ਕਦਰ ਹੁੰਦੀ ਹੈ ਉਹਦੀ ਵੈਲਿਊ ਹੁੰਦੀ ਹੈ ਉਹਨੂੰ ਇਗਨੋਰ ਨਹੀਂ ਕਰ ਸਕਦਾ ਕੋਈ ਪਰ ਜਦੋਂ ਅਸੀਂ ਦੋ ਨੰਬਰ ਦੇ ਵਿੱਚ ਆਪ ਵੀ ਚਲ ਜਾਂਦੇ ਆ ਉਸੇ ਫਸ ਜਾਂਦੇ ਆ ਫਿਰ ਦਸਿਹੇ ਵੀ ਚਲਦੇ ਆ ਸੋ ਵਿਕਸੇ ਪਰਿਵਾਰ ਉਹ ਜਿਹੜਾ ਜਾਂਦਾ ਜਿਹੜੇ ਪੈਸੇ ਚਾਰ ਹੁੰਦੇ ਪਹਿਲਾ ਏਜੰਟਾਂ ਨੇ ਲੈ ਹੁੰਦੇ ਬਹੁਤ ਇਹੋ ਜਿਹੇ ਕੇਸ ਅਸੀਂ ਦੇਖਿਆ ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਜੇ ਇਹਨੇ ਵੀ ਬਾਹਰ ਜਾਣਾ ਸਾਡੇ ਨੌਜਵਾਨ ਵੀ ਬਾਹਰ ਜਾ ਕੇ ਏਜੰਟਾਂ ਦੀ ਤਸੇ ਤਸਿਹੜ ਕੇ ਕਿੱਥੇ ਨਿੱਥੇ ਜਾ ਕੇ ਫਸ ਜਾਂਦੇ ਆ ਹੁਣ ਵੀ ਕੁਝ ਬੱਚੇ ਜਿਹੜੇ ਸਾਡੇ ਬਾਹਰ ਫਸੇ ਜਿਨ੍ਹਾਂ ਚੋਂ ਇੱਕ ਆਇਆ ਹਜੇ ਬਾਕੀ ਉਸੇ ਰੁਕੇ ਹੋਏ ਆ ਸੋ ਇਸ ਵਾਸਤੇ ਏਜੰਟਾਂ ਦੇ ਪਿੱਛੇ ਲੱਗ ਕੇ ਇਸ ਤਰ੍ਹਾਂ ਨਾ ਦੌੜੋ ਇੱਥੇ ਵੀ ਅਸੀਂ ਬਹੁਤ ਕੰਮ ਕਰ ਸਕਦੇ ਆ ਵਾਹਿਗੁਰੂ ਨੇ ਇਸ ਧਰਤੀ ਨੂੰ ਪੰਜਾਬ ਦੀ ਧਰਤੀ ਨੂੰ ਬਹੁਤ ਬਰਕਤਾਂ ਬਖਸ਼ਿਸ਼ਾਂ ਦਿੱਤੀਆਂ ਇੱਥੇ ਅਸੀਂ ਭੁੱਖਾ ਨਹੀਂ ਮਰਦੇ ਪਰ ਇਸ ਤਰੀਕੇ ਦੇ ਨਾਲ ਜਿਹੜਾ ਬਾਹਰ ਜਾਣਾ ਜਿਹੜਾ ਹੈ ਉਹ ਠੀਕ ਨਹੀਂ ਸੋ ਇਹਦੇ ਵਾਸਤੇ ਅਸੀਂ ਸਾਰਿਆਂ ਨੂੰ ਰਿਕਵੈਸਟ ਕਰਦੇ ਕਿੰਨੀਆਂ ਲੜਕੀਆਂ ਦੇ ਜਿਹੜੀ ਹੁਣ ਵਾਪਸੀ ਹੋਈ ਹੁਣ ਇਹ ਤਿੰਨ ਲੜਕੀਆਂ ਇੱਕ ਹੁਸ਼ਿਆਰਪੁਰ ਤੋਂ ਇੱਕ ਅੰਮ੍ਰਿਤਸਰ ਤੋਂ ਇੱਕ ਕਪੂਰਸਲੇ ਤੋਂ ਕਿਤੇ ਸਟੱਗ ਸੀ ਹੈ ਇੱਕ ਲੜਕੀ ਮੈਂ ਦੋ ਮਾਸਕਟ ਸੀ ਤੇ ਇੱਕ ਸੌਦੀ ਅਰਬੀ ਸੀ ਸੰਚਲਾ ਕਿਤੇ ਨਾ ਕਿਤੇ ਬਾਬਾ ਜੀ ਫੇਲੀਅਰ ਕਿ ਸਮਝ ਸਰਕਾਰ ਦਾ ਜਾਂ ਨਹੀਂ ਸਰਕਾਰ ਦਾ ਇਸ ਤਰ੍ਹਾਂ ਸੀ ਵੀ ਸਾਡਾ ਪ੍ਰਸ਼ਾਸਨ ਦੇ ਨਾਲ ਅੱਗੇ ਪੁਲਿਸ ਨੂੰ ਵੀ ਮਿਲਿਆ ਕੋਈ ਜਦੋਂ ਜਾਣਦਾ ਉਦੋਂ ਤੋਂ ਕੋਈ ਦੱਸਦਾ ਨਾ ਤੁਨ ਜੇ ਹੋਵੇ ਪ੍ਰੇਜ਼ੀਡੈਂਟ ਵੀ ਕਹਿ ਦਿੰਦਾ ਵੀ ਦੱਸਿਓ ਨਾ ਕੋਈ ਕੰਮ ਨਾ ਤੁਹਾਡਾ ਰਾਜ ਨਾ ਰੋਕਦੇ ਅਸੀਂ ਦੱਸਦੇ ਨਹੀਂ ਪਰ ਜਦੋਂ ਸੇ ਫਾਇਦੇ ਨੇ ਫਿਰ ਪਤਾ ਲੱਗਦਾ ਫਿਰ ਹੁਣ ਉੱਥੇ ਕੀ ਕਰ ਸਕਦੇ ਆ ਸੋ ਉਹਦੇ ਵਾਸਤੇ ਅਸੀਂ ਸਾਰੀਆਂ ਜਿੰਨੇ ਵੀ ਹੈਗੇ ਇਹਨਾਂ ਕੋਈ ਕੇਸ ਵੀ ਰਜਿਸਟਰਡ ਕਰਾਉਣੇ ਆ ਕਿ ਉਹਨਾਂ ਦੇ ਕੇਸ ਵੀ ਕਰੋ ਉਹ ਕੋਈ ਨਾ ਕੋਈ ਜਿਹੜਾ ਹੈਗੇ ਜਿਸ ਤਰ੍ਹਾਂ ਹੁਣ ਨਾਂ ਜਿਹੜੇ ਦੱਸਦੇ ਪਤਾ ਨਹੀਂ ਉਹ ਨਾਂ ਸਹੀ ਹੁੰਦੇ ਆ ਜਾਂ ਕੀ ਆ ਉਹਦੇ ਪਿੱਛੇ ਕੌਣ ਆ ਇਹ ਬਹੁਤ ਵੱਡੇ ਰੈਕਟ ਆ ਜਿਹਦੇ ਵਿੱਚ ਪੰਜਾਬ ਦੇ ਤਾਂ ਆਪਾਂ ਜਿਹੜੇ ਸਾਹਮਣੇ ਆਉਂਦੇ ਆ ਹੋਰ ਸਟੇਟਾਂ ਦੇ ਦੱਸਦੇ ਹੋਰ ਮੁਲਕਾਂ ਦੇ ਵਿੱਚ ਵੀ ਉੱਥੇ ਇਸ ਤਰ੍ਹਾਂ ਪਸਦੇ ਆ ਮਾਂ ਤਾਂ ਹੀ ਮਾਸ ਕੱਟ ਗਈ ਸੀ ਤੇ ਮੇਰੀ ਉੱਤੇ ਤਬੀਅਤ ਖਰਾਬ ਹੋ ਗਈ ਬਹੁਤ ਜ਼ਿਆਦਾ ਪੇਟ ਵਿੱਚ ਦਰਦ ਆ ਰਿਹਾ ਇਨਫੈਕਸ਼ਨ ਤੇ ਮੇਰ ਤੋਂ ਫਿਰ ਕੰਮ ਨਹੀਂ ਹੋਇਆ ਤੇ ਉਹ ਮੈਨੂੰ ਜਾਣ ਕੇ ਕਹਿੰਦੇ ਸੀ ਕੁਝ ਨਹੀਂ ਹੋਇਆ ਹੈਗਾ ਤੈਨੂੰ ਕੰਮ ਕਰ ਉੱਠ ਕੇ ਤੇ ਫਿਰ ਬਸ ਮੈਂ ਡੇ ਲੱਗੀ ਰਹਿੰਦੀ ਸੀ ਮੇਰ ਤੋਂ ਜਰੂਰ ਜ਼ਿਆਦਾ ਨਹੀਂ ਕੰਮ ਹੋਇਆ ਤੇ ਵਾਪਸ ਫਿਰ ਮੈਂ ਇੱਧਰ ਨੂੰ ਆਉਣ ਦਾ ਕਿਹਾ ਵੀ ਮੈਂ ਇੰਡੀਆ ਜਾਣਾ ਕਹਿੰਦੇ ਪੈਸੇ ਦੇ ਕੇ ਜਾ ਮੈਂ ਕਹਾਂ ਵੀ ਮੈਂ ਕਿਸੇ ਦਾ ਪੈਸੇ ਲੈ ਨਹੀਂ ਹੈਗੇ ਮੈਂ ਪੈਸੇ ਕਿੱਥੋਂ ਦਵਾਂ ਹਾਂਜੀ ਤੇ ਬਸ ਭਾਜੀ ਮੇਰੀ ਸਿਹਤ ਜਿਆਦਾ ਖਰਾਬ ਹੁੰਦੀ ਹੁੰਦੀ ਹੋ ਗਈ ਤਾਂ ਫਿਰ ਮੈਨੂੰ ਵਾਪਸ ਇੱਥੇ ਬਾਬਾ ਜੀ ਦੀ ਕਿਰਪਾ ਨਾਲ ਮੈਂ ਇੰਡੀਆ ਆਈ ਹਾਂਜੀ ਮੈਂ ਇਹ ਚਾਹੁੰਦੀ ਆ ਮੈਂ ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ ਕਿਉਂਕਿ ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੈਗੇ ਹਾਂਜੀ ਆਪਾਂ ਨੂੰ ਨਹੀਂ ਜਾਣਾ ਚਾਹੀਦਾ ਹੈਗਾ ਬਾਹਰ ਡੇਟਸ ਨੂੰ ਹਾਂਜੀ ਧੰਨਵਾਦ ਗਏ ਕਦੋਂ ਸੀ ਤੁਸੀਂ ਮੈਂ ਅਪ੍ਰੈਲ ਦੇ ਮਹੀਨੇ 2000 ਹਾਂਜੀ 23 ਗਈ ਸੀ ਕੀ ਗੱਲਬਾਤ ਹੋਈ ਸੀ ਕੀ ਕੰਮ ਦਾ ਕਿਹਾ ਗਿਆ ਸੀ ਹਮਦਾ ਭਾਜੀ ਮੈਨੂੰ ਸੈਲਰੀ ਵੀ ਜ਼ਿਆਦਾ ਕਹੀ ਸੀ 19 ਸੈਲਰੀ ਉੱਥੇ ਮੈਨੂੰ ਮਿਲੀ ਨਹੀਂ ਤੇ ਜਿਹੜਾ ਮੇਰਾ ਏਜੰਸੀ ਆ ਉਹਨੇ ਮੈਨੂੰ ਸੈਲਰੀ 120 ਰਿਆਲ ਕਹੀ ਸੀ ਉਧਰਲੇ ਉਹ ਮੈਨੂੰ ਮਿਲੀ ਨਹੀਂ ਉਧਰ ਜਾ ਕੇ ਤੇ ਕੰਮ ਮੈਨੂੰ ਬਹੁਤ ਜ਼ਿਆਦਾ ਪਿਆ ਉੱਥੇ ਹਾਂਜੀ ਤੇ ਰੈਸਟ ਕੋਈ ਨਹੀਂ ਤਾਂ ਮੈਂ ਭਾਜੀ ਫਿਰ ਬਿਮਾਰ ਹੁੰਦੀ ਹੁੰਦੀ ਜਾਂਦਾ ਉੱਥੇ ਬਿਮਾਰ ਹੋ ਗਈ ਮੇਰ ਤੋਂ ਕੰਮ ਨਹੀਂ ਹੋਇਆ ਹਾਂਜੀ ਤੇ ਉਹ ਮੈਂ ਉਹਨਾਂ ਨੂੰ ਕਹਿ ਦਿੰਦੇ ਮੈਂ ਜਾਣਾ ਵਾਪਸ ਇੰਡੀਆ ਮੇਰ ਤੋਂ ਕੰਮ ਨਹੀਂ ਹੋ ਰਿਹਾ ਹੈਗਾ ਤੇ ਕਹਿੰਦੇ ਪੈਸੇ ਦੇ ਤਾ ਚਲੀ ਜਾ ਸੀ ਪੈਸੇ ਦਿੱਤੇ ਫਿਰ ਉਹਨਾਂ ਨੂੰ ਉਹਨਾਂ ਪਾਜੀ ਜਿੱਥੇ ਮੈਨੂੰ ਆਫਿਸ ਛੱਡ ਕੇ ਗਏ ਆ ਉਹਨਾਂ ਨੇ ਮੇਰੇ ਪਤੀ ਕੋਲੋਂ 80000 ਰੁਪਇਆ ਟਿਕਟ ਮੈਂ ਆਪਣੀ ਲਾ ਕੇ ਆਈ ਫਿਰ ਉਹਨੇ ਟਿਕਟ ਵੀ ਮਗਵਾਈ 24000 ਛੇ 23000 ਦੀ ਹਾਂਜੀ ਹੋਰ ਵੀ ਕਿਸੇ ਕਿਸਮ ਦਾ ਟੌਰਚਰ ਕਰਦੇ ਹਾਂਜੀ ਬਸ ਕੋਈ ਰੈਸਟ ਨਹੀਂ ਵਗੈਰਾ ਨਹੀਂ ਜਿੱਦਾਂ ਥੋੜਾ ਗਲਤ ਬੋਲਣਾ ਮਾਰਕੁੱਟ ਦੇ ਨਹੀਂ ਬਸ ਨਹੀਂ ਇਦਾਂ ਦਾ ਤਾਂ ਨਹੀਂ ਪਾਜੀ ਕੁਝ ਮਾਰਿਆ ਨਹੀਂ ਉਹਦਾ ਰੈਸਟ ਵਗੈਰਾ ਨਹੀਂ ਸੀ ਕੋਈ ਵੀ ਬਸ ਕੰਮ ਕਰ ਉੱਠ ਕੇ ਕੰਮ ਕਰ ਰਸੀਦ ਖਰਾਬ ਸੀ ਵੇ ਕੰਮ ਕਰ ਕੁਛ ਨਹੀਂ ਹੋਇਆ ਹੈਗਾ ਤੈਨੂੰ ਹਾਂਜੀ ਕੰਮ ਕਰਾਉਂਦੇ ਕੀ ਹਾਊਸਮੇਟ ਦੇ ਹਾਂਜੀ ਘਰ ਦਾ ਸਾਰਾ ਹੀ ਕੰਮ ਬੇ ਚਾਹੇ 1 ਵਜੇ ਚਾਹੇ 12 ਵਜੇ ਰਾਤ ਦੇ ਵੇ ਸਾਰਾ ਫਿਨਿਸ਼ ਕਰਕੇ ਸੌਣਾ ਕੰਮ ਇੱਥੋਂ ਵੀ ਇਹ ਕਹਿ ਗਿਆ ਸੀ ਕਿ ਹਾਊਸਮੇਟ ਦੇ ਕੰਮ ਕਰਨਾ ਜਾ ਕੇ ਉੱਥੇ ਹਾਂਜੀ ਪਰ ਇੱਥੋਂ ਸਿਰਫ ਜਿੰਨਾ ਦੋ ਕੰਮ ਕਿਹਾ ਸੀ ਭਾਜੀ ਇੰਨਾ ਘਰ ਦਾ ਬਹੁਤ ਜ਼ਿਆਦਾ ਕੰਮ ਕਰਵਾਉਂਦੇ ਸੀਗੇ ਹਾਂਜੀ ਕਾਫੀ ਭਾਰੀਆਂ ਭਾਰੀਆਂ ਚੀਜ਼ਾਂ ਚੱਕਣ ਨੂੰ ਕਹਦੇ ਨੇ ਮੈਂ ਕਹਾਂ ਮੇਰੇ ਤੋਂ ਨਹੀਂ ਇਹ ਚੱਕ ਹੁੰਦੀਆਂ ਹੈਗੀਆਂ ਬੇ ਮੇਰੇ ਪੇਨ ਹੁੰਦੀ ਆ ਬੈਡ ਵਿੱਚ ਤੇ ਪਰ ਨਹੀਂ ਕੁਛ ਨਹੀਂ ਤਾਂ ਮਤਲਬ ਕਹਿੰਦੇ ਕੁਛ ਨਹੀਂ ਹੋਇਆ ਹੈਗਾ ਤੈਨੂੰ ਕੋਈ ਮੈਡੀਸਿਨ ਨਹੀਂ ਭਾਜੀ ਮੈਂ ਤਾਂ ਕਰ ਕਰਕੇ ਮੈਂ ਮੈਡੀਸਿਨ ਉਹਨਾਂ ਤੋਂ ਮਗਵਾਈ ਬਈ ਮੈਨੂੰ ਮੈਡੀਸਿਨ ਲਿਆ ਦਿਓ ਤੁਹਾਡੇ ਹਾਲਾਤ ਕੀ ਨੇ ਕਿੰਨੀਆਂ ਕਿ ਹੋਰ ਲੜਕੀਆਂ ਜਾਂ ਔਰਤਾਂ ਉੱਥੇ ਹਲੇ ਵੀ ਸਟਕ ਹੋਣਗੀਆਂ ਜਿਹੜੀਆਂ ਵਾਪਸ ਜਾਣ ਦੀ ਜਾਨਾ ਰੱਖਦੀਆਂ ਹਾਂਜੀ ਭਾਜੀ ਕੰਮ ਨਹੀਂ ਹੁੰਦਾ ਹੈਗਾ ਕੰਮ ਬਹੁਤ ਜ਼ਿਆਦਾ ਹੋ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੈਗੇ ਹਾਂਜੀ ਕਿੰਨੀਆਂ ਔਰਤਾਂ ਹੋਰ ਉੱਥੇ ਫਸੀਆਂ ਆ ਕਾਫੀ ਆ ਭਾਜੀ ਜਿੱਥੇ ਮੈਂ ਸੀ ਆਫਿਸ 'ਚ ਉਦੋਂ ਤਾਂ ਹੈਗੀਆਂ ਸੀ ਹਾਂਜੀ 10 12 ਜਾਣੀਆਂ ਤਾਂ ਹੈ ਸੀ ਚਾਹੁੰਦੇ ਵਾਪਸ ਹਾਂਜੀ ਹਾਂਜੀ